ਲਓ ਵੀ ਮਿੱਤਰੋ, ਆਦਰਸ਼ ਨਗਰ ਦੇ ਵਿੱਚ ਖੜੇ ਆ ਤੇ ਪਲਾਟ ਲੈ ਕੇ ਆ ਤੁਹਾਡੇ ਲਈ ਬਹੁਤ ਵਧੀਆ ਲੋਕੇਸ਼ਨ ਤੇ। ਤੇ ਬਾਈ ਹੁਣਾਂ ਦਾ ਕਹਿਣਾ ਕਿ ਜਿਹੜਾ ਇਹ ਨਾ ਆਦਰਸ਼ ਨਗਰ ਦਾ ਦਿਲ ਆ, ਜਿੱਥੇ ਆਪਾਂ ਖੜੇ ਆ, ਆਦਰਸ਼ ਨਗਰ ਦੇ ਦਿਲ ਦੇ ਵਿੱਚ ਖੜੇ ਆ। ਤੇ ਪਲਾਟ ਤੁਸੀਂ ਦੇਖੋ, ਆਹ ਵਾਲਾ ਪਲਾਟ ਹੈਗਾ ਜਿਹੜਾ ਤੁਹਾਨੂੰ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਆਹ ਗਲੀ ਹੈ ਜਿਹੜੀ 8 ਤੇ 9 ਨੰਬਰ ਗਲੀ ਦੇ ਇਹ ਆਪਾਂ ਜਿਹੜਾ ਉਹਦੇ ਉੱਤੇ ਜਿਹੜਾ ਇਹ ਪਲਾਟ ਹੈ, ਸਾਹਮਣੇ ਤੁਸੀਂ ਦੇਖੋ ਮੇਨ ਰੋਡ ਹੈਗਾ 400 ਫੁੱਟ ਤੇ ਲਗਭਗ ਜਿਹੜਾ ਇੱਥੋਂ ਸਾਹਮਣੇ ਤੁਸੀਂ ਰੋਡ ਦੇਖ ਸਕਦੇ ਹੋ, ਮੇਨ ਗੋਨਿਆਣਾ ਰੋਡ ਜਿਹੜਾ ਹੈਗਾ। ਤੇ ਆਹ ਗਲੀ ਜਿਹੜੀ ਇਧਰੋਂ ਕਾਰਨਰ ਤੇ ਜਿਹੜਾ ਪਲਾਟ ਆ, ਬਿਲਕੁਲ ਆਹ ਗਲੀ ਵੀ ਲੱਗਦੀ ਹੈ, ਇਹਦੇ ਸਾਹਮਣੇ ਗਲੀ ਆ ਵੀ ਜਾਂਦੀ ਹੈ ਤੇ ਉਦੋਂ ਬਾਅਦ ਆਹ ਗਲੀ ਵੀ ਦਿਖਾ ਦੀ ਹਨਾ, ਇਧਰ ਨੂੰ ਪਿੱਛੇ ਨੂੰ ਗਲੀ ਜਾਂਦੀ ਹੈ। ਤਿੰਨ ਚਾਰ ਗਲੀਆਂ ਤੇ ਜਿਹੜਾ ਇਹ ਪਲਾਟ ਲੱਗਦਾ ਹੈਗਾ, ਬਹੁਤ ਵਧੀਆ ਲੋਕੇਸ਼ਨ ਤੇ ਆਸੇ-ਪਾਸੇ ਕੋਠੀਆਂ ਦੇਖੋ ਤੁਸੀਂ, ਬਹੁਤ ਵਧੀਆ ਵਧੀਆ ਜਿਹੜੀਆਂ ਕੋਠੀਆਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ, ਜਿਹੜੀਆਂ ਆਸੇ-ਪਾਸੇ ਤੁਸੀਂ ਦੇਖ ਰਹੇ ਹੋ। ਇੱਧਰ ਨੂੰ ਦਿਖਾ ਦੀ ਹਨਾ, ਇੱਧਰ ਵੀ ਤੁਸੀਂ ਦੇਖੋ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਤੇ ਵਧੀਆ ਜਿਹੜਾ ਪ੍ਰਾਈਮ ਲੋਕੇਸ਼ਨ ਤੇ ਜਿਹੜਾ ਇਹ ਪਲਾਟ ਹੈਗਾ, ਕਾਰਨਰ ਦੇ ਉੱਤੇ ਹੈਗਾ। ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਆਪਣੇ ਬਾਈ ਜੀ ਨੇ, ਵੱਡੇ ਭਰਾ ਪਾਂਦੀ। ਹੋ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ ਗੁਰਦੀਪ ਬਰਾੜ, ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੈ ਸਿਹਤਾਂ ਨਿਆਰੇ ਜੀ ਪੂਰੇ?
ਬਾਈ ਸਤਿ ਸ਼੍ਰੀ ਅਕਾਲ, ਕੀ ਹੈ? ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਚੜ੍ਹਦੀ ਕਲਾ ਜੀ। ਚੜ੍ਹਦੀ ਕਲਾ।
ਬਾਈ ਜੀ ਪਲਾਟ ਦੇਖ ਰਹੇ, ਵਾਕਈ ਦਿਲ ਆ ਇਹ ਆਦਰਸ਼ ਨਗਰ ਦਾ।
ਪਹਿਲਾਂ ਤਾਂ ਪ੍ਰੀਤ ਸਾਰਿਆਂ ਨੂੰ ਸਾਡੇ ਵੱਲੋਂ, ਗੁਰਦੀਪ ਬਰਾੜ ਵੱਲੋਂ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਆਦਰਸ਼ ਨਗਰ ਦੇ ਗਲੀ ਨੰਬਰ 8 ਦੇ ਵਿੱਚ ਪ੍ਰੀਤ ਆਪਾਂ ਖੜੇ ਹਾਂ ਬਾਈ। 8 ਨੰਬਰ ਗਲੀ ਐਂਡ ਤੇ ਲਾਸਟ ਵਾਲਾ ਪਲਾਟ ਹੈ। ਜਾਂਦੇ ਨੂੰ ਜਦੋਂ 8 ਨੰਬਰ ਵਿੱਚ ਐਂਟਰ ਕਰਦੇ ਹਾਂ ਆਪਾਂ ਤਾਂ ਲਾਸਟ ਵਾਲਾ ਖੱਬੇ ਹੱਥ ਵਾਲਾ ਬਾਉਂਡਰੀ ਵਾਲ ਹੋਈ ਵੀ ਹੈ ਪਲਾਟ ਦੀ। ਇਹਦੇ ਬਾਰੇ ਜਲਦੀ ਜਲਦੀ ਤੁਹਾਨੂੰ ਦੱਸ ਦਈਏ ਕਿ ਇਹ 200 ਤਕਰੀਬਨ 30-35 ਗਜ ਦਾ ਪਲਾਟ ਹੈ।
230 35 ਗਜ ਦਾ।
ਹਾਂ, ਛੋਟਾ ਪਲਾਟ, 250 ਤੋਂ ਘੱਟ ਹੈ ਪਲਾਟ ਇਹ। ਚੜ੍ਹਦੇ ਕੰਨੀ ਨੂੰ ਤਕਰੀਬਨ 66 ਫੁੱਟ।
ਇੱਧਰ ਨੂੰ ਆਹ ਦਿਖਾ ਦੀ ਹਨਾ, ਇੱਧਰ ਨੂੰ ਜਿਹੜੀ ਦੀ ਪਿੱਛੇ ਨੂੰ ਜਿਹੜੀ ਇਹ ਲੰਬਾਈ ਹੈ ਇਹਦੀ ਚੜ੍ਹਦੇ ਵੱਲ ਨੂੰ ਹਨਾ।
ਹਾਂਜੀ, ਚੜ੍ਹਦੇ ਜਿਹੜਾ ਫਰੰਟ ਹੈ, ਚਾਹੇ ਉਹ 66 ਫੁੱਟ, ਚਾਹੇ ਇੱਕ ਦੇ 2 ਬਣਾ ਲਓ, 3 ਬਣਾ ਲਓ, 4 ਬਣਾ ਲਓ, ਆਪਦੇ ਹੱਥ ਹੈ, ਉਹ ਤੁਹਾਡੇ ਹੱਥ ਹੈ ਨਾ।
ਹਾਂ
ਇਹਦੀ ਖੂਬਸੂਰਤੀ ਇਹ ਹੈ ਕਿ ਆਦਰਸ਼ ਨਗਰ ਗਲੀ ਨੰਬਰ 8 ਤੇ 9 ਦੇ ਵਿੱਚ ਕੋਈ ਕਾਰਨਰ ਪਲਾਟ ਨਹੀਂ ਹੈਗਾ।
ਬਿਲਕੁਲ।
ਤਾਂ ਇਹੀ ਕਾਰਨਰ ਪਲਾਟ ਜੇ ਕਿਸੇ ਨੇ ਆਪਦਾ ਇੱਕ ਸੁਪਨਿਆਂ ਦਾ ਘਰ ਬਣਾਉਣਾ, ਮਹਿਲ ਬਣਾਉਣਾ, ਤਾਂ ਇਹ ਬਹੁਤ ਵਧੀਆ ਪਲਾਟ ਰਿਹਾਇਸ਼ ਵਾਸਤੇ ਅਸੀਂ ਤਾਂ ਇਹ ਰਿਕਮੈਂਡ ਕਰਾਂਗੇ, ਕਿਉਂਕਿ ਆਂਢ ਗੁਆਂਢ ਦੇ ਵਿੱਚ ਸਾਰੇ ਪਰਿਵਾਰ ਸਾਡੇ ਬਹੁਤ ਪੁਰਾਣੇ ਪਰਿਵਾਰ ਹੈ, ਤਾਂ ਅਸੀਂ ਤਾਂ ਇਹ ਚਾਹਾਂਗੇ ਕਿ ਪਲਾਟ ਦੁਬਾਰੇ ਦੁਬਾਰੇ ਨਾ ਵਿਕੇ। ਤਾਂ ਅਸੀਂ ਚਾਹੁੰਦੇ ਕਿ ਕੋਈ ਇਹੋ ਜਿਹਾ ਬੰਦਾ ਇੱਥੇ ਆਵੇ ਜਿਹੜਾ ਆ ਕੇ ਇਸ ਪਲਾਟ ਦੇ ਵਿੱਚ ਜਿਹੜੀ ਹੈ ਉਹ ਰਿਹਾਇਸ਼ ਕਰੇ, ਤਾਂ ਆਂਢ ਗੁਆਂਢ ਦੇ ਵਿੱਚ ਜਿੰਨੇ ਵੀ ਮੰਨ ਲਓ ਪਰਿਵਾਰ ਹੈਗੇ ਆ, ਚੰਗਾ ਪਰਿਵਾਰ ਆਵੇ ਤਾਂ ਸਾਰੇ ਪਰਿਵਾਰਾਂ ਦਾ ਇੱਥੇ ਮੇਲ ਮਿਲਾਪ ਜਿਹੜਾ ਉਹ ਹੋਵੇ।
ਬਿਲਕੁਲ। ਅੱਛਾ ਬਈ, ਕੋਠੀਆਂ ਹੀ ਬਹੁਤ ਸੋਹਣੀਆਂ ਸੋਹਣੀਆਂ ਬਣੀਆਂ ਹਨਾ, ਆਸੇ-ਪਾਸੇ ਦੇਖ ਰਹੇ ਹਾਂ ਜਿੰਨੀਆਂ ਵੀ ਹਨਾ, ਮੈਨੂੰ ਲੱਗਦਾ ਕੋਈ ਜਗ੍ਹਾ ਖਾਲੀ ਹੈ ਨਹੀਂ, ਜਿੰਨੇ ਵੀ ਆਪਾਂ ਦੂਰ ਦੂਰ ਤੱਕ ਦੇਖ ਰਹੇ ਹਾਂ, ਇੱਕੋ ਹੀ ਪਲਾਟ ਆ ਨਾ ਇਹ ਬਸ।
ਇੱਕੋ ਪਲਾਟ ਦਾ ਇਹ ਹੈ ਨਾ ਕਿ ਹੁਣ ਜਿਹੜਾ ਇਹ ਪਲਾਟ ਹੈ, ਇਹ ਪਲਾਟ ਦੀ ਆਮ ਰੇਟਾਂ ਨਾਲੋਂ ਥੋੜ੍ਹਾ ਜਿਹਾ ਰੇਟ ਤਾਂ ਵੱਧ ਆਪਾਂ ਕਹਿ ਸਕਦੇ ਹਾਂ, ਪਰ ਜਿਹੜੀ ਇਹਦੀ ਕੁਆਲਿਟੀ ਹੈ, ਜਿਹੜੀ ਇਹਦੀ ਦੇਖਿਆ ਜਾਏ, ਜਿਹੜੇ ਬੰਦੇ ਨੇ ਬਠਿੰਡਾ ਤੋਂ 100-150 ਗਜ ਦਾ ਪਲਾਟ ਵੇਚ ਕੇ ਇੱਥੇ ਆਦਰਸ਼ ਨਗਰ ਦੇ ਵਿੱਚ ਲੈਣਾ, ਨਾਲ ਤਾਂ ਕਾਰਨਰ ਮਿਲ ਗਿਆ, ਨਾਲੇ ਇੱਕ ਅੱਛੇ ਲੋਕੇਸ਼ਨ ਦੇ ਵਿੱਚ ਪਲਾਟ ਮਿਲ ਗਿਆ। ਜਿਵੇਂ ਆਦਰਸ਼ ਨਗਰ ਦੀ ਆਪਾਂ ਦਿਲ ਦੀ ਗੱਲ ਕੀਤੀ ਹੈ ਤੇ 8 ਨੰਬਰ ਤੋਂ 9 ਨੰਬਰ ਗਲੀ, 1 ਨੰਬਰ ਗਲੀ ਤੋਂ ਲੈ ਕੇ ਤਕਰੀਬਨ 20-25 ਗਲੀਆਂ ਦੇ ਜੋ ਆਪਾਂ ਪਲਾਟ ਦੀ ਗੱਲ ਕੀਤੀ, ਉਹ ਸਭ ਤੋਂ ਸੋਹਣਾ ਪਲਾਟ ਜਿਹੜਾ ਇਹ ਹੈ, ਠੀਕ ਹੈ।
ਬਿਲਕੁਲ ਬਿਲਕੁਲ
ਤਾਂ ਹੁਣ ਗੱਲ ਕੀ ਹੈ ਕਿ ਇੱਕ ਤਾਂ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਇਹ ਪੌਸ਼ ਏਰੀਆ ਇੱਕ ਤਰ੍ਹਾਂ ਦਾ ਆਪਾਂ ਕਹਿ ਦਿੰਦੇ 8 ਤੇ 9 ਨੰਬਰ ਗਲੀ।
ਬਿਲਕੁਲ।
ਦੂਜੀ ਗੱਲ, ਇੱਥੇ NOC ਤਕਰੀਬਨ ਪਿਛਲੇ 10 ਤੋਂ 12 ਸਾਲ, 15 ਸਾਲ ਪਹਿਲਾਂ ਇੱਥੋਂ ਦੇ ਜਿਹੜੇ ਮੈਡਮ ਡਿਪਟੀ ਮੇਅਰ ਸੀ ਗੁਰਿੰਦਰਪਾਲ ਕੌਰ ਮਾਂਗੜ ਜੀ, ਉਹਨਾਂ ਵੱਲੋਂ ਇਹ ਫ੍ਰੀ ਕਰਾ ਦਿੱਤੀ ਗਈ ਸੀ ਕਿ 8 ਨੰਬਰ ਗਲੀ ਨਹੀਂ, ਪਹਿਲੇ ਤੋਂ ਹੀ ਲੋੜ ਨਹੀਂ ਹੈਗੀ।
ਐਨਓਸੀ ਦੀ ਲੋੜ ਨਹੀਂ ਪੈਂਦੀ ਇੱਥੇ। ਅੱਛਾ।
ਸਤਿਕਾਰਯੋਗ ਮੈਡਮ ਉਹਨਾਂ ਨੇ ਇਹਦਾ ਜਿਹੜਾ NOC ਜਿਹੜੀ ਸੀਗੀ, ਗਲੀ ਨੰਬਰ 8 ਤੇ 1 ਤੋਂ ਲੈ ਕੇ 9 ਨੰਬਰ ਗਲੀ ਦੇ ਵਿਚਾਲੇ ਵਿਚਾਲੇ ਕੋਈ ਵੀ ਕਿਸੇ ਤਰ੍ਹਾਂ ਦਾ ਪਲਾਟ ਹੈ ਜਾਂ ਕੋਠੀ ਹੈ, ਉਹ ਤੇ ਜਿਹੜੀ NOC ਹੈ, ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਤਾਂ ਇਹ ਬਹੁਤ ਵਧੀਆ ਅਪਰੂਵਡ ਜਿਹੜਾ ਹੈਗਾ ਇਹ ਪਲਾਟ ਹੈਗਾ। ਸਾਡੀ ਤਾਂ ਸਿਰਫ ਇਹੀ ਬੇਨਤੀ ਹੈ ਕਿ ਵਾਰ-ਵਾਰ ਇਹ ਕਹਿੰਦੇ, ਵੈਸੇ ਅਸੀਂ ਵੀਡੀਓ ਰਾਹੀਂ ਇਹ ਸੰਦੇਸ਼ ਵੀ ਦਿੰਦੇ ਆ ਕਿ ਪਲਾਟ ਲੈ ਵੇਚ ਲੋਕ ਕਰਦੇ ਆ, ਪਰ ਅਸੀਂ ਇਸ ਪਲਾਟ ਬਾਰੇ ਇਹ ਵੀਡੀਓ ਤਾਂ ਪਾਉਣ ਜਾ ਰਹੇ ਹਾਂ ਕਿ ਜੇ ਕਿਸੇ ਨੇ ਘਰ ਬਣਾਉਣਾ ਹੈ ਔਰ ਵਧੀਆ ਏਰੀਆ 'ਚ ਬਣਾਉਣਾ ਹੈ, ਸਾਰਾ ਏਰੀਆ ਪੜ੍ਹੇ ਲਿਖਿਆ ਪਰਿਵਾਰਾਂ ਦਾ ਹੈਗਾ ਇੱਥੇ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਜਿਹੜੇ ਇਹ ਪਲਾਟ ਕਾਫੀ ਦੇਰ ਦਾ ਖਾਲੀ ਪਿਆ, ਅਸੀਂ ਚਾਹੁੰਦੇ ਹਾਂ ਕਿ ਇਸ ਦੇ ਵਿੱਚ ਵੀ ਵਸੋਂ ਹੋਵੇ।
ਹੂੰ ਹੂੰ ਬਿਲਕੁਲ ਬਿਲਕੁਲ। ਅੱਛਾ, ਪ੍ਰੋਪਰ ਸਾਈਜ਼ ਕੀ ਹੈ?
ਠੀਕ।
ਮੰਨ ਲਓ ਹੁਣ ਉਧਰੋਂ ਦੇਖ ਕੇ ਆਪਾਂ, ਮੰਨ ਲਓ ਉਧਰਲਾ ਫਰੰਟ ਦੇਖ ਲਓ ਜਾਂ ਇਧਰਲਾ ਕਿੰਨਾ 66 ਦਾ?
30 ਬਾਈ 66 ਲਾ ਲਓ ਤੁਸੀਂ, ਰਾਉਂਡ ਅਬਾਊਟ, ਰਾਉਂਡ ਅਬਾਊਟ
30 ਬਾਈ 66। ਅੱਛਾ, ਮੰਨ ਲਓ ਜੇ ਉਧਰ ਨੂੰ ਇਹਦਾ ਹੈਗਾ 30 ਫੁੱਟ ਤੇ ਇਧਰ ਨੂੰ ਹੈਗਾ 66 ਫੁੱਟ, ਹੈ ਨਾ?
66 ਰਾਉਂਡ ਅਬਾਊਟ ਲਾ ਲਓ ਤੁਸੀਂ,
ਹਾਂ, ਲਗਭਗ 30 ਬਾਈ 66 ਫੁੱਟ ਦੇ ਜਿਹੜਾ ਇਹਦਾ ਸਾਈਜ਼ ਆ।
ਜੇ 30 60 ਦਾ ਪ੍ਰੀਤ ਪਲਾਟ ਹੋਵੇ ਤਾਂ 30 60 ਦਾ ਪਲਾਟ ਜਿਹੜਾ 200 ਗਜ ਦਾ ਬਣ ਜਾਂਦਾ, ਠੀਕ ਹੈ।
ਬਿਲਕੁਲ ਬਿਲਕੁਲ।
ਤਾਂ ਤਕਰੀਬਨ ਇਹ 230 35 40 ਗਜ ਦਾ ਪਲਾਟ ਰਾਉਂਡ ਅਬਾਊਟ ਹੈਗਾ ਜੀ।
ਅੱਛਾ, ਤਾਂ ਵਧੀਆ ਲੋਕੇਸ਼ਨ ਦਾ ਜਿਹੜਾ ਪਲਾਟ ਹੈ ਤੇ ਬਾਈ ਉਹਨਾਂ ਨੂੰ ਸਾਰੇ ਜਾਣਦੇ ਹੀ ਆ, ਹਨਾ? ਮੈਨੂੰ ਲੱਗਦਾ ਮੇਨ ਬਾਈ ਜੀ ਇੱਥੇ ਆਦਰਸ਼ ਨਗਰ ਦੇ ਵਿੱਚ ਜਿੰਨੇ ਵੀ ਸੌਦੇ ਆ ਬਾਈ, ਮੈਨੂੰ ਲੱਗਦਾ ਤੁਹਾਡੇ ਥਰੂ ਹੀ ਹੁੰਦੇ ਮੈਨੂੰ ਲੱਗਦਾ ਜ਼ਿਆਦਾ ਤਾਂ।
ਪਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਦਾ ਤੇ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ।
ਹਾਂ।
ਸਾਡੀ ਨਾ ਸਾਡੇ ਗਰੁੱਪ ਦੀ, ਸਾਡਾ ਜਿਵੇਂ ਪੰਧੀ ਪ੍ਰਾਪਰਟੀ ਸਾਡਾ ਗਰੁੱਪ ਹੈ, ਤਾਂ ਸਾਡੇ ਗਰੁੱਪ ਦਾ ਇੱਕੋ ਹੀ ਮੇਨ ਮੋਟਿਵ, ਇੱਕੋ ਹੀ ਮੇਨ, ਕਿਉਂਕਿ ਅਸੀਂ BNI ਦੇ ਮੈਂਬਰ ਹੋਣ ਦੇ ਨਾਤੇ, BNI ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ, ਬਿਜ਼ਨਸ ਨੈਟਵਰਕਿੰਗ ਇੰਟਰਨੈਸ਼ਨਲ ਦੇ ਵਿੱਚ ਅਸੀਂ ਇਹ ਗੱਲ ਹਰ ਵਾਰ ਹਰ ਮੀਟਿੰਗ ਦੇ ਵਿੱਚ ਦੁਹਰਾਉਂਦੇ ਹਾਂ ਕਿ ਜਿਹੜਾ ਤੁਹਾਡਾ ਕਸਟਮਰ ਹੈ ਉਹ ਤੁਹਾਡਾ ਰੱਬ ਹੈ, ਤੇ ਜੇ ਆਪਾਂ ਰੱਬ ਹੀ ਨਾਰਾਜ਼ ਕਰ ਲਿਆ, ਕਸਟਮਰ ਹੀ ਨਾਰਾਜ਼ ਕਰ ਲਿਆ, ਫਿਰ ਆਪਾਂ ਲੈਣਾ ਵੀ ਕੀ ਹੈ ਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਤਾਂ ਅਸੀਂ ਇਹ ਸੋਚਦੇ ਹਾਂ, ਸਾਡੀ ਜਿਹੜੀ ਮਤਲਬ ਕੰਮ ਕਰਨ ਦਾ ਢੰਗ ਇਹ ਹੈ ਕਿ ਜਿਹੜਾ ਕਸਟਮਰ ਸਾਡੇ ਤੋਂ ਇੱਕ ਵਾਰੀ ਪਲਾਟ ਲੈ ਲੈਂਦਾ, ਉਹ ਸਾਡਾ ਪਰਿਵਾਰ ਦਾ ਹਿੱਸਾ ਬਣ ਗਿਆ, ਸਾਡੇ ਪੰਧੀ ਪ੍ਰਾਪਰਟੀ ਸਾਡੇ ਪਰਿਵਾਰ ਦਾ ਹਿੱਸਾ ਬਣ ਗਿਆ।
ਬਿਲਕੁਲ
ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਰੇਟ ਉੱਥੇ ਮੌਕੇ ਤੇ ਹੈਗਾ ਉਦੋਂ ਘਟਾ ਕੇ ਦਵਾਇਆ ਜਾਵੇ। ਔਰ ਜਿਵੇਂ ਕਿ ਤੁਹਾਨੂੰ ਮੈਂ ਵੀਡੀਓ 'ਚ ਗੱਲ ਦੱਸੀ ਹੈ ਕਿ ਇਹ ਪਲਾਟ ਦੇ ਵਿੱਚ ਅਸੀਂ ਨਹੀਂ ਚਾਹੁੰਦੇ ਕਿ ਪਲਾਟ ਬਾਰ-ਬਾਰ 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 ਵਿਕੇ।
ਸਹੀ ਹੈ।
ਅਸੀਂ ਚਾਹੁੰਦੇ ਹਾਂ ਵੀ ਹੁਣ ਕੋਈ ਬੰਦਾ ਆਵੇ, ਉਹ ਬੰਦਾ ਕਵੇ ਠੀਕ ਹੈ ਜੀ, ਜੋ ਵੀ ਸਿਸਟਮ ਬਣਦਾ ਅਸੀਂ ਉਹਨੂੰ ਘੱਟੋ ਘੱਟ ਨੋਮੀਨਲ ਰੇਟ ਦੇ ਵਿੱਚ ਇਹ ਪਲਾਟ ਦੀ ਜਿਹੜੀ ਹੈ ਇਹ ਦਵਾਵਾਂਗੇ, ਤਾਂ ਜੋ ਇੱਥੇ ਘਰ ਪੈ ਸਕੇ।
ਬਿਲਕੁਲ। ਕੀ ਕੀ ਰੇਟ ਕਿੰਨਾ ਕੁ ਹੈ, ਕੀ ਹਿਸਾਬ ਨਾਲ ਮਿਲਣਾ, ਕਿੰਨਾ ਕੁ ਰੇਟ ਆ ਇਹਦਾ?
ਜੇ ਪ੍ਰੀਤ ਜੀ ਆਪਾਂ 8 ਨੰਬਰ ਔਰ 9 ਨੰਬਰ ਦੀ ਗੱਲ ਕਰੀਏ, 9 ਨੰਬਰ ਤੇ ਦੋ ਗਲੀਆਂ ਦੇ ਪਲਾਟ ਨੇ ਸਾਰੇ ਇਸ ਟਾਈਮ ਸੇਲ ਹੋ ਚੁੱਕੇ, ਕੋਠੀਆਂ ਪੈਣੀਆਂ ਸਾਰੀਆਂ ਸਟਾਰਟ ਹੋ ਚੁੱਕੀਆਂ ਤੇ ਇੱਥੇ ਕੋਈ ਵਿਕਾਊ ਜ਼ਿਆਦਾ ਜਲਦੀ ਹੈ ਨਹੀਂ।
ਬਿਲਕੁਲ। ਹੂੰ ਹੂੰ
8 ਨੰਬਰ ਗਲੀ 'ਚ ਇੱਕ ਪਲਾਟ ਹੀ ਹੈ ਜਿਹੜਾ ਵਿਕਾਊ ਹੈ।
ਬਿਲਕੁਲ।
ਤਾਂ ਇਹਦੀ ਜਿਹੜੀ ਡਿਮਾਂਡ ਹੈ ਪਾਰਟੀ ਵੱਲੋਂ ਉਹ 26,000 ਰੁਪਈਆ ਜਿਹੜੀ ਹੈ ਡਿਮਾਂਡ ਕੀਤੀ ਗਈ ਹੈ।
ਗਜ਼ ਦੀ। ਅੱਛਾ,
ਤਾਂ ਆਪਾਂ ਨੂੰ ਉਮੀਦ ਹੈ ਕਿ ਆਪਾਂ ਇਹਨਾਂ ਤੋਂ 1000 2000 ਰੁਪਏ ਗਜ ਦੇ ਪੈਸੇ ਮੌਕੇ ਤੇ ਜੇ ਕੋਈ ਪਾਉਣ ਵਾਲਾ ਆਉਂਦਾ ਤਾਂ ਆਪਾਂ ਛੁਡਾ ਲਾਂਗੇ, ਉਹ ਸਾਈ ਤੇ ਮੌਕੇ ਤੇ ਆਪਾਂ ਕਰ ਲਾਂਗੇ।
ਉਹ ਸਾਈ ਤੇ ਹੋ ਜਾਊਗਾ ਮੌਕੇ ਤੇ।
ਤਾਂ ਹੁਣ ਰਹਿ ਗਈ ਗੱਲ ਵੀ ਪਲਾਟ ਦੀ। ਅਸੀਂ ਬਾਰ-ਬਾਰ ਬਾਰ-ਬਾਰ ਤੁਹਾਡੇ ਰਾਹੀਂ ਇੱਕੋ ਹੀ ਬੇਨਤੀ ਕਰਦੇ ਹਾਂ, ਹੋਰ ਵੀ ਆਪਾਂ ਵੀਡੀਓ ਪਾਵਾਂਗੇ ਇਸ ਪਲਾਟ ਦੀ ਖਾਸ ਕਰਕੇ, ਕਿ ਇਹ ਪਲਾਟ ਇੱਕ ਆਦਰਸ਼ ਨਗਰ ਦਾ ਉਹ ਪਲਾਟ ਹੈ ਜਿੱਥੇ ਕਿ ਤੁਸੀਂ ਆਪਦਾ ਸੁਪਨਿਆਂ ਦਾ ਮਹਿਲ ਬਣਾ ਕੇ ਚੜ੍ਹਦੇ ਕੰਨੇ ਮੂੰਹ ਵੀ ਹੋਊਗਾ, ਪਰਲੇ ਪਾਸੇ ਜਿਹੜਾ ਆਪਾਂ ਬਠਿੰਡੇ ਕੰਨੇ ਮੂੰਹ ਹੋਊਗਾ। ਕਾਰਨਰ ਪਲਾਟ ਹੈ, ਚਾਹੇ ਇੱਕ ਦੇ ਦੋ ਬਣਾ ਲੇ। ਜੇ ਬੰਦਾ ਕਹਿੰਦਾ ਕਿ ਆਪਾਂ ਜੀ ਸਵਾ ਸਵਾ ਸੌ ਗੱਜ ਦੋ ਕੋਠੀਆਂ ਬਣਾਉਣੀਆਂ, ਤਾਂ ਵੀ ਜਿਹੜਾ ਤਾਂ ਵੀ ਵਧੀਆ ਹੈ।
ਮੰਨ ਲਓ ਜੇ ਦੋ ਭਰਾਵਾਂ ਨੇ ਲੈਣਾ ਤਾਂ ਵੀ ਵਧੀਆ ਲੋਟ ਆ ਉਹਨਾਂ ਦੇ, ਹਨਾ? ਹਾਂ, ਉਹਨਾਂ ਦੇ ਵੀ ਲੋਟ ਆ ਜਾਣਾ ਗਾ। ਤਾਂ ਪਲਾਟ ਤੁਸੀਂ ਗਲੀਆਂ ਦੇਖੋ ਤੁਸੀਂ ਹਨਾ, ਪੂਰੀਆਂ ਖੁੱਲੀਆਂ ਗਲੀਆਂ ਨੇ, ਜਿੱਧਰ ਨਿਗਾਹ ਮਾਰੋਗੇ ਪੂਰੀਆਂ ਖੁੱਲੀਆਂ ਖੁੱਲੀਆਂ ਗਲੀਆਂ ਤੇ ਮੇਨ ਰੋਡ ਵੀ ਬਿਲਕੁਲ ਨੇੜੇ ਹੈਗਾ ਤੇ ਤਿੰਨ ਚਾਰ ਗਲੀਆਂ ਦੇ ਬਿਲਕੁਲ ਇਹ ਜਿਹੜਾ ਲੱਗਦਾ ਹੈਗਾ ਪਲਾਟ।
ਹੁਣ ਪ੍ਰੀਤ ਜੀ, ਗੱਲ ਇਹ ਹੈ ਕਿ ਆਦਰਸ਼ ਨਗਰ ਦੇ ਵਿੱਚ ਕਈ ਲੋਕਾਂ ਦੇ, ਕਈ ਭਰਾਵਾਂ ਦੇ, ਸਾਡੇ ਸਹਿਯੋਗੀਆਂ ਦੇ ਇੱਕ ਮੈਸੇਜ ਵੀ ਆਉਣਗੇ, ਇਹ ਵੀ ਗੱਲ ਵੀ ਹੋ ਸਕਦੀ ਹੈ ਕਿ ਰੇਟ ਜ਼ਿਆਦੇ ਹੈ, ਰੇਟ ਇੰਨੇ ਕਿਵੇਂ ਵੱਧ ਗਏ, ਇਹ ਡੀਲਰ ਰੇਟ ਵਧਾ ਦਿੰਦੇ ਆ, ਐਂ ਕਰ ਦਿੰਦੇ ਆ,
ਇਹ ਗੱਲ ਆਮ ਹੀ ਰੂਟੀਨ ਚ ਸੁਣਨ ਨੂੰ ਪੈਂਦੀ ਹੈ ਵੀ ਹਾਂ ਵੀ ਇਹ ਡੀਲਰ ਆਪਦੀ ਮਰਜ਼ੀ ਨਾਲ ਚੱਕ ਦਿੰਦੇ ਰੇਟ।
ਕਿਉਂ ਬਰਾੜ ਸਾਹਿਬ, ਇਹੀ ਗੱਲਾਂ ਹੁੰਦੀਆਂ।
ਬਿਲਕੁਲ ਬਿਲਕੁਲ।
ਹਰੇਕ ਬੰਦਾ ਇਹ ਗੱਲ ਕਰ ਦਿੰਦਾ, ਕਹਿੰਦਾ ਯਾਰ ਇਹ ਤਾਂ ਵੈਸੇ ਹੀ ਨੇ ਤਾਂ ਜੋ ਆ। ਚਲੋ ਵਰਡਸ ਆਪਾਂ ਯੂਜ਼ ਨਹੀਂ ਕਰਦੇ, ਕਈ ਵਾਰ ਉਹਦੇ ਵਿੱਚ ਵੀਡੀਓ ਦੇ ਵਿੱਚ ਮੈਸੇਜ ਗਲਤ ਵਰਡ ਪਾ ਦਿੰਦੇ ਆ। ਮੈਂ ਇਹ ਦੱਸਣਾ ਚਾਹੁੰਦਾ ਕਿ ਆਦਰਸ਼ ਨਗਰ ਇੱਕ ਗੋਨਿਆਣਾ ਰੋਡ ਇਸ ਤਰ੍ਹਾਂ ਦਾ ਹੱਬ ਬਣਨ ਜਾ ਰਿਹਾ ਹੈ ਜਿੱਥੇ ਕਿ ਬਹੁਤ ਜਲਦੀ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਪਹੁੰਚਾਉਣਾ ਚਾਹੁੰਦਾ, ਬਹੁਤ ਜਲਦੀ ਇੱਥੇ ਬਹੁਤ ਵੱਡੇ ਵੱਡੇ ਹੋਟਲ ਖੁੱਲ ਰਹੇ ਨੇ, ਬਹੁਤ ਵਧੀਆ ਤਰੀਕੇ ਦੀਆਂ ਇੱਥੇ ਅਮੈਨਿਟੀਜ਼ ਆ ਰਹੀਆਂ, ਸਹੂਲਤਾਂ ਆ ਰਹੀਆਂ। ਔਰ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਕਿ ਸਾਡੇ ਪੰਜਾਬ ਸਰਕਾਰ ਦੇ ਜਿਹੜੇ ਇੱਥੋਂ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਭੱਲਾ ਸਾਹਿਬ, ਉਹਨਾਂ ਵੱਲੋਂ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਗਿਆ ਜਿਹਦੇ ਵਿੱਚ ਕਿ ਡੇਅਰੀ ਡਿਵੈਲਪਮੈਂਟ ਨੂੰ ਚੇਂਜ ਕਰਕੇ ਜਿਹੜਾ ਇੱਕ ਇੱਥੇ ਕਲੋਨੀ ਕੱਟੀ ਜਾ ਰਹੀ ਹੈ, ਸ਼ਹੀਦ ਭਗਤ ਸਿੰਘ ਇਨਕਲੇਵ ਦੇ ਨਾਂ ਤੇ ਕਲੋਨੀ ਕੱਟੀ ਜਾ ਰਹੀ ਹੈ, ਤਾਂ ਉਹ ਗੇਟਡ ਕਲੋਨੀ ਹੈ।
ਕਲੋਨੀ ਕੱਟੀ ਜਾਣੀ ਹੈ, ਬਿਲਕੁਲ।
ਠੀਕ ਹੈ। ਤਾਂ ਜਿਵੇਂ ਜਿਵੇਂ ਅੱਗੇ ਕੋਈ ਚੀਜ਼ ਵੱਧਦੀ ਹੈ, ਆਦਰਸ਼ ਨਗਰ ਅੱਜ ਤੋਂ 5 ਸਾਲ ਪਹਿਲਾਂ ਗੱਲ ਸੀਗੀ ਤਾਂ 7-8 ਹਜ਼ਾਰ 10,000 ਦੇ ਵਿੱਚ ਪਲਾਟ ਮਿਲ ਜਾਂਦਾ ਸੀ, ਪਰ ਜੇ ਆਪਾਂ ਗੱਲ ਕੀਤੀ ਵਾਰਡ ਨੰਬਰ 1 'ਚ ਖੜੇ ਹਾਂ ਤਾਂ ਇੱਕ ਨੰਬਰ ਤੇ ਹੀ ਜਿਹੜਾ ਹੈ ਬਠਿੰਡੇ ਦਾ ਵਾਰਡ ਬਣ ਰਿਹਾ। ਬਹੁਤ ਸਫਾਈਆਂ, ਬਹੁਤ ਸਿਸਟਮ ਨਾਲ ਸਿਸਟਮੈਟਿਕਲੀ ਜਿਹੜਾ ਗੋਨਿਆਣਾ ਰੋਡ ਜਿਹੜੀ ਹੈ ਉਹ ਵਧ ਰਹੀ ਹੈ। ਕਾਰਨ ਇਹ ਹੈ,
ਤੇ ਬਈ ਮੈਨੂੰ ਲੱਗਦਾ ਵੀ ਆਉਣ ਵਾਲੇ ਜਗ੍ਹਾ ਨਹੀਂ ਮਿਲਣੀ, ਜਿਵੇਂ ਕਲੋਨੀਆਂ ਉਹ ਉੱਥੇ ਗੋਨਿਆਣਾ ਨਾਲ ਜੁੜ ਗਿਆ ਹਨਾ, ਤੇ ਮੈਨੂੰ ਲੱਗਦਾ ਜਗ੍ਹਾ ਰੋਡ ਤੇ ਜਾਂ ਅੱਗੇ ਪਿੱਛੇ ਕਿਤੇ ਮਿਲਣੀ ਨਹੀਂ ਗਿਆ ਨਾ, ਜਿਹੜੇ ਹਿਸਾਬ ਨਾਲ ਚੱਲੀ ਜਾਂਦਾ ਕੰਮ।
ਹਾਂ ਬਿਲਕੁਲ, ਜਿਸ ਹਿਸਾਬ ਨਾਲ ਤੁਸੀਂ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਬਠਿੰਡਾ ਤੋਂ ਏਰੀਆ ਤੋਂ ਬੰਦੇ ਸ਼ਿਫਟ ਹੋ ਕੇ ਇੱਧਰ ਨੂੰ ਆ ਰਹੇ। ਜਿਹੜੇ ਬੰਦੇ ਨੇ 100 ਗਜ ਦੇ ਵਿੱਚ ਬਠਿੰਡਾ ਦੇ ਵਿੱਚ 50 ਲੱਖ ਰੁਪਏ ਦੀ ਪ੍ਰਾਪਰਟੀ ਵੇਚੀ ਮੰਨ ਲਓ, ਹਾਂ, ਤਾਂ ਉਹ 50 ਲੱਖ ਦੇ ਵਿੱਚ 60 ਲੱਖ ਦੇ ਵਿੱਚ ਇੱਥੇ ਘਰ ਮਿਲ ਜਾਂਦਾ। ਅਗਲਾ ਕਹਿੰਦਾ ਜਿੱਥੇ ਕਿੱਥੇ ਤਾਂ 100 ਗਜ ਸੀ, ਕਿੱਥੇ ਬਣੀ ਬਣਾਈ ਕੋਠੀ ਹੁਣ 50 55 60 ਲੱਖ ਦੇ ਵਿੱਚ ਮਿਲ ਰਹੀ ਹੈ।
ਵਧੀਆ, ਹਾਂ ਸਹੀ ਗੱਲ, ਸਹੀ ਆ,
ਸੋ ਸਾਡੀ ਬੇਨਤੀ ਇਹੀ ਹੈ ਕਿ ਜੋ ਕੋਈ ਬੰਦਾ ਪਲਾਟ ਲੈਣਾ ਚਾਹੁੰਦਾ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਇੱਥੇ ਸੇਲ ਕਰਕੇ ਬਾਹਰ ਜਾਣਾ ਚਾਹੁੰਦਾ ਤਾਂ ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ।
ਬਿਲਕੁਲ।
ਅਸੀਂ ਉਹਨੂੰ ਉਹਨਾਂ ਦੇ ਮੁਤਾਬਕ ਜਿੰਨੇ ਕੁ ਉਹਨੇ ਪੈਸੇ ਲਗਾਉਣੇ ਆ ਜਾਂ ਜਿੰਨੀ ਕੁ ਪ੍ਰਾਪਰਟੀ ਉਹਨੇ ਲੈਣੀ ਹੈ, ਉਹਦਾ ਬਜਟ ਦੇ ਮੁਤਾਬਕ ਅਸੀਂ ਉਹਨੂੰ ਜਿਹੜੀ ਹੈ ਉਹ ਪ੍ਰਾਪਰਟੀ ਦੇਵਾਂਗੇ ਜੀ।
ਤੇ ਬਾਈ ਹੁਣ ਇਹ ਜਿਨ੍ਹਾਂ ਨੇ ਵੀ ਪਲਾਟ ਲਿਆ ਬਾਈ ਵਰਗੇ 1% ਵਾਲੇ ਹੀ ਆ, ਜਿੱਥੋਂ ਜਾ ਕੇ ਮਰਜ਼ੀ ਪੁੱਛ ਲਿਓ। ਤੇ ਬਾਈ ਦੇ ਵੀ 1% ਵਾਲੇ ਹੀ ਆ ਨਾ ਬਾਈ, ਪਾਂਦੀ ਦੇ ਨਾਂ ਤੇ ਘੱਟ ਜਾਂਦੇ ਨੇ, 1% ਵਾਲਿਆਂ ਦੇ ਨਾਂ ਤੇ ਵੱਧ ਜਾਂਦੇ ਬਾਈ ਉਹਨਾਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਈ ਆਪਣਾ ਹੁਣ ਦਫ਼ਤਰ ਦੀ ਪ੍ਰੋਪਰ ਲੋਕੇਸ਼ਨ ਕੀ ਹੈ ਜੇ ਤੁਹਾਨੂੰ ਮਿਲਣਾ ਹੋਵੇ ਤਾਂ ਕਿਸੇ ਨੇ?
ਆਦਰਸ਼ ਨਗਰ ਗਲੀ ਨੰਬਰ 1 ਦੇ ਕਾਰਨਰ ਦੇ ਉੱਪਰ ਬੈਠੇ ਹੁੰਦੇ ਆ ਜੀ ਸਾਰਾ ਦਿਨ। ਉੱਥੇ ਜੇ ਦੱਸ ਦਈਏ ਤਾਂ ਬਿਲਕੁਲ ਕਾਰਨਰ ਦੇ 1 ਨੰਬਰ ਗਲੀ ਦੇ ਕਾਰਨਰ ਤੇ ਅਸੀਂ ਬੈਠੇ ਹੁੰਦੇ ਆ। ਉੱਥੇ ਇੱਕ ਬੋਰਡ ਲੱਗਿਆ ਬਹੁਤ ਪੁਰਾਣਾ,
ਹਾਂਜੀ।
ਤਾਂ ਬੋਹੜ ਦੇ ਥੱਲੇ ਅਸੀਂ ਬੈਠੇ ਹੁੰਨੇ, ਸਾਡਾ <laughs> ਬਿਲਕੁਲ, ਬਿਲਕੁਲ।
ਤੇ ਚੁੱਲ੍ਹੇ ਵਾਲੀ ਚਾਹ ਜਿਹੜੀ ਤੇ ਗੁੜ ਵਾਲੀ ਚਾਹ, ਹੈਨਾ? ਤੇ ਤੁਹਾਨੂੰ ਉੱਥੇ ਪਤੀਲਾ ਨਾਲ ਦੀ ਨਾਲ ਉੱਥੇ ਧਰ ਕੇ ਤੇ ਨਾਲ ਦੀ ਨਾਲ ਬਾਈ ਇਹਨਾਂ ਨੇ ਚਾਹ ਪਿਆ ਦੇਣੀ ਹੈ। ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਿਆਂਗੇ, ਜਿਨ੍ਹਾਂ ਨੇ ਵੀ ਪਲਾਟ ਲੈਣਾ। ਇੱਕ ਵਾਰੀ ਫੇਰ ਇਹ ਪਲਾਟ ਦਿਖਾ ਦਈਏ, ਹਨਾ?
ਆਦਰਸ਼ ਨਗਰ ਦਾ
ਬਹੁਤ ਵਧੀਆ ਆਦਰਸ਼ ਨਗਰ ਦਾ ਦਿਲ ਆ ਇਹ, ਵਧੀਆ ਲੋਕੇਸ਼ਨ ਤੇ ਜਿਹੜਾ ਇਹ ਪਲਾਟ ਜਿਹੜਾ ਤੁਹਾਨੂੰ ਮਿਲਣਾਗਾ ਤੇ 26,000 ਗਜ ਤੇ ਬਾਕੀ ਮੌਕੇ ਤੇ ਸਾਈ ਤੇ ਹੋ ਜਾਣਾ, ਜਿੰਨਾ ਵੀ ਰੇਟ ਘਟਿਆ ਤਾਂ ਮੌਕੇ ਤੇ ਜਿਹੜਾ ਇਹਦਾ ਰੇਟ ਘਟ ਵੀ ਸਕਦਾਗਾ। ਤਾਂ ਬਹੁਤ ਵਧੀਆ ਲੋਕੇਸ਼ਨ ਤੇ ਜਿਹੜਾ ਪਲਾਟ ਆ, ਗਲੀਆਂ ਇੱਧਰ ਨੂੰ ਵੀ ਦਿਖਾ ਦਈਏ, ਇੱਧਰ ਗਲੀ ਇੱਧਰਲੇ ਪਾਸੇ ਵੀ ਹੈ, ਤਾਂ ਚਾਰੇ ਪਾਸੇ ਗਲੀਆਂ ਦੇ ਜਿਹੜਾ ਕਾਰਨਰ ਤੇ ਜਿਹੜਾ ਬਿਲਕੁਲ ਪਲਾਟ ਜਿਹੜਾ ਇਹ ਲੱਗਦਾਗਾ। ਤਾਂ ਇੱਕ ਵਾਰੀ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਜਿਨ੍ਹਾਂ ਨੇ ਵੀ ਪਲਾਟ ਲੈਣਾ, ਬਾਈ ਪਾਂਧੀ ਦਾ ਆਪਾਂ ਥੱਲੇ ਨੰਬਰ ਲਿਖ ਦਿਆਂਗੇ, ਤਾਂ ਕਾਲ ਕਰਕੇ ਇਹਨਾਂ ਕੋਲੇ ਜਾ ਕੇ ਤੁਸੀਂ ਦਫ਼ਤਰ ਦੇ ਵਿੱਚ ਪੂਰੀ ਜਾਣਕਾਰੀ ਇਹਦੀ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।